ਤੁਸੀਂ ਜੁੜੇ ਹੋ Sadi Dharti Sade Lok ਚੈਨਲ ਨਾਲ, ਲਗਾਤਾਰ ਅਗਲੇ 4-5 ਮਿੰਟ ਜੁੜੇ ਰਹੋ। 16 ਅਗਸਤ 2025 ਤੁਹਾਡੇ ਨਾਲ ਹਰੀਕੇ ਹੈੱਡਵਰਕਸ ਦੇ ਨਾਲ ਪੌਂਗ ਡੈਮ ਦੀ ਜਿਹੜੀ ਰੋਜ਼ਾਨਾ ਦੀ ਰਿਪੋਰਟ ਅਸੀਂ ਪੇਸ਼ ਕਰਦੇ ਹਾਂ ਕਰਾਂਗੇ ਤੇ ਨਾਲ ਮੌਕੇ ਦੇ ਜੋ ਹਾਲਾਤ ਨੇ, ਅੱਜ ਹਰੀਕੇ ਹੈੱਡਵਰਕਸ ਤੋਂ ਜੋ ਲਗਾਤਾਰ ਪਾਣੀ ਛੱਡਿਆ ਜਾ ਰਿਹਾ, ਉਸ ਦੇ ਨਾਲ ਫਾਜ਼ਿਲਕਾ ਫਿਰੋਜ਼ਪੁਰ ਵਾਲੀ ਸਾਈਡ ਤੇ ਵੱਡੇ ਸਭਰਾ ਵਾਲੀ ਸਾਈਡ ਤੇ ਜਿਹੜਾ ਕਾਫੀ ਜਿਹੜਾ ਦਰਿਆ ਵਾਲੇ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ। ਸੋ ਲਗਾਤਾਰ ਜੁੜੇ ਰਹਿਣਾ, ਜਿਹੜਾ ਪੇਜ Sadi Dharti Sade Lok ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰ ਲੈਣਾ ਤਾਂ ਕਿ ਜਿਹੜੀ ਹਰੇਕ ਤਰ੍ਹਾਂ ਦੀ ਤੁਹਾਡੇ ਨਾਲ ਅਪਡੇਟ, ਹਰੇਕ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਮੇਂ-ਸਮੇਂ ਅਨੁਸਾਰ ਸਾਂਝੀ ਕਰਦੇ ਰਹੀਏ। ਸਭ ਤੋਂ ਵੱਡੀ ਗੱਲ ਇਹ ਆ, ਤੁਹਾਨੂੰ ਅਸੀਂ ਜਿਹੜੀ ਹਰੀਕੇ ਹੈੱਡਵਰਕਸ ਦੀ ਅੱਜ ਸ਼ਾਮ ਦੀ 6 ਵਜੇ ਦੀ ਰਿਪੋਰਟ ਸਾਂਝੀ ਕਰ ਦਿੰਦੇ ਹਾਂ। 16 ਅਗਸਤ 2025 ਦਿਨ ਸ਼ਨੀਵਾਰ ਸ਼ਾਮ 6 ਵਜੇ ਦੀ ਰਿਪੋਰਟ ਦੀ ਜੇਕਰ ਗੱਲ ਕਰੀਏ ਤਾਂ 1,12,000 ਕਿਊਸਕ ਜਿਹੜਾ ਪਾਣੀ ਅਪ ਸਟ੍ਰੀਮਿੰਗ ਦੇ ਵਿੱਚ ਹਰੀਕੇ ਹੈੱਡਵਰਕਸ ਤੇ ਪਹੁੰਚ ਰਿਹਾ ਤੇ ਡਾਊਨ ਸਟ੍ਰੀਮਿੰਗ ਦੀ ਗੱਲ ਕਰਦੇ ਹਾਂ, ਜਿਹੜਾ ਅੱਗੇ ਪਾਣੀ ਹਰੀਕੇ ਹੈੱਡਵਰਕਸ ਤੋਂ ਸਤਲੁਜ ਦਰਿਆ ਦੇ ਵਿੱਚ ਫਾਜ਼ਿਲਕਾ ਫਿਰੋਜ਼ਪੁਰ ਵਾਲੀ ਸਾਈਡ ਤੇ ਛੱਡਿਆ ਜਾ ਰਿਹਾ, 88,364 ਕਿਊਸਕ ਪਾਣੀ ਛੱਡਿਆ ਜਾ ਰਿਹਾ। ਤੇ ਜੇਕਰ ਗੱਲ ਕਰਦੇ ਹਾਂ ਸਤਲੁਜ ਦਰਿਆ ਤੋਂ ਜਿਹੜਾ ਭਾਖੜਾ ਡੈਮ ਤੇ ਪਾਣੀ ਪਹੁੰਚ ਰਿਹਾ ਹਰੀਕੇ ਹੈੱਡਵਰਕਸ ਦੀ, ਉਹ ਕਰੀਬ 11,000 12,000 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ ਤੇ ਬਾਕੀ ਜਿੰਨੇ ਦਾ ਜਿੰਨਾ ਪਾਣੀ ਉਹ ਸਾਰਾ ਪੌਂਗ ਡੈਮ ਤੋਂ ਰਿਲੀਜ਼ ਹੋ ਕੇ ਅੱਗੇ ਬਿਆਸ ਦਰਿਆ ਦੇ ਰਾਹੀਂ ਹਰੀਕੇ ਹੈੱਡਵਰਕਸ ਪਹੁੰਚ ਰਿਹਾ। ਸੋ ਇਹ ਵੱਡੀ ਅਪਡੇਟ ਸੀ ਅੱਜ ਸ਼ਾਮਾਂ ਦੀ 6 ਵਜੇ ਦੀ, ਕਿਉਂਕਿ ਕੁਝ ਦੋਸਤ ਇਹ ਕਹਿ ਰਹੇ ਕਿ ਪਾਣੀ ਜਿਹੜਾ ਲੱਥ ਰਿਹਾ ਹੈਗਾ ਜਾਂ ਪਾਣੀ ਜਿਹੜਾ ਥੱਲੇ ਥੋੜ੍ਹਾ ਜਾ ਰਿਹਾ, ਲੇਕਿਨ ਜੋ ਸਮੇਂ ਦੇ ਹਾਲਾਤ ਨੇ, ਜੋ ਅਸੀਂ ਵੇਖਿਆ ਉਹਦੇ ਮੁਤਾਬਕ ਪਾਣੀ ਜਿਹੜਾ ਕਿਸੇ ਵੀ ਇਲਾਕੇ ਦੇ ਵਿੱਚ ਜੇਕਰ ਗੱਲ ਕਰਦੇ ਹਾਂ, ਫੱਤੇਵਾਲਾ, ਦੂਲੇਵਾਲਾ, ਬਰਨਾਲੇ ਵਾਲੀ ਸਾਈਡ, ਕੁਤਬਦੀਨ ਵਾਲਾ, ਰਾਜੀ ਸਭਰਾ ਤੇ ਅੱਗੇ ਜਿਹੜਾ ਟੱਲੀ ਗੁਲਾਮ, ਨਿਹਾਲਾ ਲਵੇਰਾ, ਧੀਰਾ ਘਰ, ਇਹਨਾਂ ਸਾਈਡਾਂ ਦੇ ਵਿੱਚ ਕਿਤੇ ਵੀ ਜਿਹੜਾ ਪਾਣੀ ਸ਼ਾਮ ਤੱਕ ਲੱਥਣ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆਈ ਜੋ ਅਸੀਂ ਅੱਖੀਂ ਦੇਖਿਆ। ਕਿਉਂਕਿ ਲਗਾਤਾਰ ਜੇਕਰ ਹਰੀਕੇ ਹੈੱਡਵਰਕਸ ਦੀ ਵੀ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ ਉਹਦੇ ਮੁਤਾਬਕ ਕਿਤੇ ਪਾਣੀ ਲੱਥਿਆ ਨਜ਼ਰ ਨਹੀਂ ਆ ਰਿਹਾ। ਸੋ ਆਪਾਂ ਪੌਂਗ ਡੈਮ ਦੀ ਵੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਸੋ ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ ਤੇ ਪਾਣੀ ਵਧਿਆ ਕਿ ਘਟਿਆ, ਜਰੂਰ ਕਮੈਂਟ ਕਰਕੇ ਜਰੂਰ ਦੱਸਣਾ। ਕਿੱਥੋਂ ਤੁਸੀਂ ਇਹ ਵੀਡੀਓ ਸਾਡਾ ਚੈਨਲ ਦੇਖ ਰਹੇ ਹੋ, ਉਹ ਵੀ ਦੱਸਣਾ। 16 ਅਗਸਤ 2025 ਦਿਨ ਸ਼ਨੀਵਾਰ ਜਿਹੜਾ ਅਸੀਂ ਗੱਲ ਕਰਦੇ ਹਾਂ ਤਾਂ ਸ਼ਾਮ 6 ਵਜੇ ਦੀ, ਪੌਂਗ ਡੈਮ ਦੀ ਸ਼ਾਮ 6 ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। 1378.98 ਫੁੱਟ ਤੇ ਜਿਹੜਾ ਪਾਣੀ ਮੌਜੂਦ ਆ ਤੇ ਜਿਹੜਾ ਪਾਣੀ ਇੱਥੇ ਪੌਂਗ ਡੈਮ ਦੇ ਵਿੱਚ ਆ ਰਿਹਾ 88,811 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ ਤੇ ਟਰਬਾਈਨਾਂ ਰਾਹੀਂ ਜਿਹੜਾ ਪਾਣੀ ਛੱਡਿਆ ਜਾ ਰਿਹਾ 17,765 ਕਿਊਸਕ ਤੇ ਜਿਹੜਾ ਪਾਣੀ ਸਪਿਲਵੇ ਗੇਟਾਂ ਰਾਹੀਂ ਛੱਡਿਆ ਜਾ ਰਿਹਾ 39,286 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਸਪਿਲਵੇ ਗੇਟਾਂ ਦੇ ਰਾਹੀਂ। ਟੋਟਲ ਜਿਹੜਾ ਪਾਣੀ ਆਊਟਫਲੋ ਹੋ ਰਿਹਾ ਇੱਥੋਂ, ਜਿਹੜਾ ਪਾਣੀ ਅੱਗੇ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਉਹ 57,051 ਕਿਊਸਕ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ, ਜਿਹੜਾ ਅੱਜ ਸ਼ਾਮ 6 ਵਜੇ ਦੀ ਰਿਪੋਰਟ ਦੀ ਜੇਕਰ ਗੱਲ ਕਰਦੇ ਹਾਂ ਪੌਂਗ ਡੈਮ ਦੀ। ਸੋ ਇੱਥੇ ਬੱਦਲਵਾਈ ਬਣੀ ਹੋਈ ਹੈ, ਲਗਾਤਾਰ ਜਿਹੜਾ ਬਾਰਿਸ਼ ਦੀ ਸੰਭਾਵਨਾ ਬਣੀ ਹੋਈ ਹੈ। ਪੌਂਗ ਡੈਮ ਤੇ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਥੋੜ੍ਹੀ ਬਾਹਲੀ ਸੰਭਾਵਨਾ, ਬੱਦਲਵਾਈ ਬਣੀ ਹੋਈ ਹੈ। ਜੇਕਰ 7 ਵਜੇ ਦੀ ਗੱਲ ਕਰਦੇ ਹਾਂ ਆਪਾਂ, ਅੱਜ 16 ਅਗਸਤ ਦੀ 7 ਵਜੇ ਦੀ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ ਥੋੜ੍ਹਾ ਜਿਹਾ ਕੁਝ ਕੁ ਕਹਿ ਸਕਦੇ ਹਾਂ ਫੁੱਟ ਜਿਹੜਾ ਪਾਣੀ ਜ਼ਰੂਰ ਵਧਿਆ। ਜਿਹੜਾ ਪਾਣੀ ਦਾ ਪੱਧਰ ਵਧ ਕੇ 1378.98 ਸੀਗਾ, ਉਹ 99 ਹੋ ਗਿਆ। ਤੇ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ, ਉਹਦੇ ਵਿੱਚ ਵੱਡੀ ਥੋੜ੍ਹੀ ਤਬਦੀਲੀ ਜ਼ਰੂਰ ਆਈ। 1,09,000 ਕਿਊਸਕ ਜਿਹੜਾ ਪਾਣੀ ਅੱਗੇ ਜਿਹੜਾ, ਸੌਰੀ, ਜਿਹੜਾ 1,09,000 ਕਿਊਸਕ ਜਿਹੜਾ ਪਾਣੀ ਇੱਥੇ ਪਹੁੰਚ ਰਿਹਾ ਹੈਗਾ ਪੌਂਗ ਡੈਮ ਤੇ। ਤੇ ਜਿਹੜਾ ਅੱਗੇ ਛੱਡਿਆ ਜਾ ਰਿਹਾ, ਉਹ ਛੱਡਿਆ ਜਾ ਰਿਹਾ 57,048 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਤੇ ਬੱਦਲਵਾਈ 7 ਵਜੇ ਵੀ ਬਣੀ ਹੋਈ ਹੈ। ਸੋ ਹਰੀਕੇ ਹੈੱਡਵਰਕਸ ਦੀ ਤੁਹਾਡੇ ਨਾਲ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਦੁਬਾਰਾ ਫਿਰ ਦੱਸ ਦਿੰਦੇ ਹਾਂ, 688.10 ਜਿਹੜਾ ਪੌਂਡ ਲੈਵਲ ਹੈ ਤਾਂ 1,12,000 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ ਤੇ 88,364 ਜਿਹੜਾ ਪਾਣੀ ਅੱਜ ਸ਼ਾਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਇੱਥੇ ਹਰੀਕੇ ਹੈੱਡਵਰਕਸ ਤੇ ਪਹੁੰਚ ਰਿਹਾ ਤੇ 88,364 ਅੱਗੇ ਪਾਣੀ ਦਰਿਆ ਹਰੀਕੇ ਹੈੱਡਵਰਕਸ ਤੋਂ ਅੱਗੇ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਸੋ ਬਾਕੀ ਜਿਹੜੀ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਇਲਾਕੇ ਦੇ ਜੋ ਹਾਲਾਤ ਹੈਗੇ ਆ ਉਹ ਵੀ ਜ਼ਰੂਰ ਦੱਸਣਾ। ਤੇ ਨਾਲ ਅਸੀਂ ਤੁਹਾਡੇ ਨਾਲ ਇਹ ਗੱਲ ਸਾਰੀ ਸਾਂਝੀ ਕਰ ਲਈ ਕਿ ਜੇਕਰ ਅਸੀਂ ਅੱਖੀਂ ਡਿੱਠੇ ਹਾਲ ਦੀ ਅੱਜ ਗੱਲ ਕਰਦੇ ਹਾਂ ਸਾਰਾ ਦਿਨ ਦੀ ਅਸੀਂ, ਕਿਉਂਕਿ ਲਗਾਤਾਰ ਇਹਨਾਂ ਇਲਾਕਿਆਂ ਦੇ ਵਿੱਚ ਅੱਜ ਵਿਚਰੇ ਹਾਂ। ਅਸੀਂ ਇਹਨਾਂ ਸੱਤ ਅੱਠ ਪਿੰਡਾਂ ਦੀ ਗੱਲ ਕਰਦੇ ਹਾਂ ਤੇ ਕਿਤੇ ਵੀ ਹਾਲਾਤ ਅੱਜ ਸੁਧਰੇ ਨਹੀਂ। ਕਰੀਬ ਸਾਰੀਆਂ ਥਾਵਾਂ ਤੇ ਪਾਣੀ ਜਿਹੜਾ ਸੜਕਾਂ ਵੱਲ ਵਧਿਆ, ਲੋਕਾਂ ਦੀ ਜਿਹੜੇ ਜੱਦੀ ਜ਼ਮੀਨਾਂ ਉਹਨਾਂ ਵੱਲ ਵਧਿਆ। ਖਾਸ ਤੌਰ ਤੇ ਜੇਕਰ ਗੱਲ ਕਰਦੇ ਹਾਂ ਸਾਡੇ ਨਿਹਾਲਾ, ਲਵੇਰਾ, ਟੱਲੀ ਗੁਲਾਮ ਤੇ ਜਾਂ ਫੱਤੇਵਾਲਾ ਆਲੇ ਵਾਲੀ ਸਾਈਡਾਂ ਤੇ ਜਿਹੜਾ ਲਗਾਤਾਰ ਜਿਹੜਾ ਪਾਣੀ ਸੜਕਾਂ ਕ੍ਰਾਸ ਕਰ ਰਿਹਾ, ਵੱਡੇ ਪੱਧਰ ਤੇ ਅੱਗੇ ਪਾਣੀ ਜਿਹੜਾ ਦੋਨਾਂ ਸਾਈਡਾਂ ਤੇ ਬੰਨ੍ਹ ਬਣਿਆ, ਉੱਧਰ ਵਧ ਰਿਹਾ ਹੈਗਾ। ਤੁਸੀਂ ਜ਼ਰੂਰ ਦੱਸਣਾ ਤੁਹਾਡੇ ਇਲਾਕੇ ਦੇ ਕੀ ਹਾਲਾਤ ਹਨ, ਖਾਸ ਤੌਰ ਤੇ ਹਰੀਕੇ ਹੈੱਡਵਰਕਸ ਤੋਂ ਲੈ ਕੇ ਫਿਰੋਜ਼ਪੁਰ ਤੱਕ। ਫਿਰੋਜ਼ਪੁਰ ਤੋਂ ਜੇਕਰ ਅੱਗੇ ਗੱਲ ਕਰਦੇ ਫਾਜ਼ਿਲਕੇ ਵਾਲੀ ਸਾਈਡ ਤੇ ਜਿਹੜਾ ਉਹ ਕਿਸ ਤਰ੍ਹਾਂ ਦੇ ਹਾਲਾਤ ਹਨ, ਜ਼ਰੂਰ ਕਮੈਂਟ ਕਰਨਾ। ਤੇ ਖਾਸ ਤੌਰ ਤੇ ਅੱਜ ਅਸੀਂ ਵਿਜ਼ਿਟ ਕੀਤਾ ਵੱਡੇ ਸਭਰਾ ਜ਼ਿਲ੍ਹਾ ਤਰਨਤਾਰਨ ਸਾਹਿਬ ਪੱਟੀ ਹਲਕੇ ਦੇ ਵਿੱਚ, ਜਿੱਥੇ ਸਰਦਾਰ ਲਾਲਜੀਤ ਸਿੰਘ ਭੁੱਲਰ ਵੀ ਅੱਜ ਆਏ। ਉਹ ਵੱਡੇ ਪੱਧਰ ਤੇ ਉੱਥੇ ਕੁਝ ਥਾਵਾਂ ਤੇ ਜਿਹੜਾ ਬੰਨ੍ਹ ਨੂੰ, ਜੇਕਰ ਗੱਲ ਕਰਦੇ ਹਾਂ ਤਾਂ ਵੱਡੇ ਸਭਰਾਵਾਂ ਵਾਲੀ ਸਾਈਡ ਤੇ ਬਰਾਬਰ ਤੇ ਜਿਹੜਾ ਕੁੱਤੀ ਵਾਲੇ ਦੇ ਕੋਲੇ ਜਿਹੜਾ ਬੰਨ੍ਹ ਨੂੰ ਜਿਹੜੀ ਕਾਫੀ ਢਾਹ ਲੱਗੀ ਔਰ ਲੋਕਾਂ ਨੇ ਜਿਹੜਾ ਸਾਡੇ ਸੰਤ ਮਹਾਂਪੁਰਖਾਂ ਨੇ ਜਿਹੜਾ ਕੁਝ ਸਰਕਾਰ ਦੇ ਯਤਨਾਂ ਸਦਕਾ ਜਿਹੜਾ ਉੱਥੇ ਉਪਰਾਲੇ ਕਰਨ ਦੇ, ਕਿਉਂਕਿ ਬੰਨ੍ਹ ਨੂੰ ਠੇਸ ਲੱਗਣ ਕਰਕੇ ਜਿਹੜਾ ਕੁਝ ਦੱਸਿਆ ਜਾ ਰਿਹਾ ਕਿ ਬੰਨ੍ਹ ਜਿਹੜਾ ਰਿਸਿਆ ਸੀ। ਸੋ ਕਰੀਬ ਸ਼ਾਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਉੱਥੇ ਥੋੜ੍ਹਾ ਲੋਕਾਂ ਦੇ ਯਤਨਾਂ ਸਦਕਾ ਜਿਹੜਾ ਬੰਨ੍ਹ ਫਿਲਹਾਲ ਉਹਦੇ ਤੇ ਕੋਸ਼ਿਸ਼ ਜਾਰੀ ਸੀ। ਸੋ ਇਹ ਵੱਡੀ ਅਪਡੇਟ ਸੀ ਅੱਜ ਦੀ ਸਾਰੀ ਦੀ ਇਲਾਕੇ ਦੀ, ਡੈਮਾਂ ਦੀ ਰਿਪੋਰਟਾਂ ਦੀ ਤੇ ਜਾਂ ਜੇਕਰ ਗੱਲ ਕਰਦੇ ਹਾਂ ਦਰਿਆਵਾਂ ਦੀ ਰਿਪੋਰਟ ਦੀ, ਜਿਹੜੀ ਵੀ ਅੱਜ ਸਵੇਰ ਦੀ ਤੇ ਸ਼ਾਮਾਂ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕੀਤੀ ਹੈ। ਇਹ ਚੈਨਲ ਨੂੰ Sadi Dharti Sade Lok ਤੇ ਨਾਲ YouTube channel ਤੇ Facebook ਜਿਹੜਾ ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ, ਫੋਲੋ ਕਰਨਾ। ਇਸ ਵੀਡੀਓ ਤੇ ਲਾਈਕ, ਕਮੈਂਟ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।